ਅਮਰੀਕਾ ਵਿੱਚ ਪੱਕਾ ਹੋਣ ਲਈ ਦੌੜੇ ਹਜ਼ਾਰਾਂ ਭਾਰਤੀ, ਟਰੰਪ ਦੇ ਐਲਾਨ ਮਗਰੋਂ ਲੱਗ ਗਈਆਂ ਕਤਾਰਾਂ। ਗੋਲਡ ਕਾਰਡ ਬੁੱਕ ਕਰਵਾਉਣ ਲੱਗੇ ਵੱਡੀ ਗਿਣਤੀ ਵਿੱਚ ਪ੍ਰਵਾਸੀ।
ਕਹਿੰਦੇ ਹੁਣ ਦੁਬਾਰਾ ਤੋਂ ਦਰਵਾਜ਼ੇ ਖੁੱਲ ਗਏ ਹੈਗੇ ਨੇ ਅਮਰੀਕਾ ਦੇ ਵਿੱਚ, ਜਿਹੜੇ ਪੱਕਾ ਹੋਣਾ ਚਾਹੁੰਦੇ ਨੇ। ਕੋਈ ਖਾਸ ਆਫਰ ਲੈ ਕੇ ਆਏ ਨੇ ਟਰੰਪ, ਕੀ ਹੈ ਜੀ ਉਹ?
ਬਿਲਕੁਲ, ਹਾਲਾਂਕਿ ਐਲਾਨ ਪਹਿਲਾਂ ਕਰ ਦਿੱਤਾ ਗਿਆ ਸੀ, ਹੁਣ ਲਾਂਚਿੰਗ ਹੋ ਚੁੱਕੀ ਹੈ ਕਿ ਬਕਾਇਦਾ ਤੌਰ ਤੇ ਗੋਲਡ ਕਾਰਡ ਜਾਰੀ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ। ਹਾਲਾਂਕਿ ਇੰਡੀਅਨਜ਼ ਨੂੰ ਨੁਕਸਾਨ ਹੋਇਆ ਹੈ, 30-40 ਲੱਖ ਦਾ ਨੁਕਸਾਨ ਹੋ ਗਿਆ ਪ੍ਰਵਿੰਦਰ ਜੀ, ਕਿਉਂਕਿ ਪਿਛਲੇ ਸਮੇਂ ਦੌਰਾਨ ਡਾਲਰ ਦੀ ਕੀਮਤ ਮਜ਼ਬੂਤ ਹੋ ਗਈ, ਇੰਡੀਅਨ ਰੁਪਏ ਦੀ ਕੀਮਤ ਡਾਊਨ ਚਲੀ ਗਈ। ਤੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਤਾਂ ਉਹੀ ਰੱਖਿਆ ਹੋਇਆ 1 ਮਿਲੀਅਨ ਡਾਲਰ, 10 ਲੱਖ ਡਾਲਰ ਦੇ ਵਿੱਚ ਕੈਨੇਡਾ ਦੇ ਵਿੱਚ ਪੱਕੇ ਹੋ ਜਾਓ, ਇੱਕ ਤਰੀਕੇ ਦੀ ਗ੍ਰੀਨ ਕਾਰਡ ਦੀਆਂ ਸਹੂਲਤਾਂ, ਪਰ ਬਾਅਦ ਦੇ ਵਿੱਚ ਤੁਸੀਂ ਸਿਟੀਜ਼ਨ ਵੀ ਬਣ ਸਕਦੇ ਹੋ। ਬਸ ਲੱਛਣ ਮਾੜੇ ਨਹੀਂ ਹੋਣੇ ਚਾਹੀਦੇ। ਉਹ ਬਾਕੀ ਸਿਟੀਜ਼ਨਸ਼ਿਪ ਦਾ ਰਾਹ ਪੱਧਰਾ ਹੈ ਇਹ ਟਰੰਪ ਦੇ ਗੋਲਡ ਕਾਰਡ ਦੇ ਰਾਹੀਂ। ਤੇ ਉਸ ਦੇ ਰਾਹੀਂ ਹੁਣ ਜੇ ਗੱਲ ਕੀਤੀ ਜਾਵੇ ਤਾਂ ਇਹ 9 ਕਰੋੜ ਪਲੱਸ ਦੀ ਰਕਮ ਇੰਡੀਅਨਸ ਵਾਸਤੇ ਬਣ ਜਾਂਦੀ ਹੈ। ਹਾਲਾਂਕਿ ਕੁਝ ਸਮਾਂ ਪਹਿਲਾਂ ਤੱਕ ਇਹ 8 ਕਰੋੜ 60 ਲੱਖ ਜਾਂ 8 ਕਰੋੜ 70 ਲੱਖ ਤੱਕ ਸੀਗੀ, 30-40 ਲੱਖ ਦਾ ਹੋ ਗਿਆ ਨੁਕਸਾਨ, ਕਿਉਂਕਿ ਇਸ ਵੇਲੇ ਡਾਲਰ ਦੀ ਕੀਮਤ 90 ਰੁਪਏ ਤੋਂ ਟੱਪ ਚੁੱਕੀ ਹੈ। ਚਲੋ ਉਹ ਤਾਂ ਹੁਣ ਜਿਹੜਾ ਜਿਹਨੇ ਪੱਕਾ ਹੋਣਾ ਹੈ, ਸਿੱਧੇ ਤੌਰ ਤੇ ਜਹਾਜ਼ ਚੜ੍ਹਨਾ ਹੈ ਆਪਣੇ ਸੂਟ ਕੇਸ ਵਗੈਰਾ ਲੈ ਕੇ ਕਿ ਹਾਂਜੀ ਕੋਈ ਆਈਸ ਦਾ ਛਾਪਾ ਨਹੀਂ, ਕੋਈ ਬਾਰਡਰ ਪੈਟਰੋਲ ਵਾਲੇ ਨਹੀਂ ਪੁੱਛਣਗੇ, ਕੋਈ ਕਿਸੇ ਕਿਸਮ ਦੀ ਪੁੱਛ ਗਿੱਛ ਟੋਕਾ ਟਾਕੀ ਨਹੀਂ ਹੋਊਗੀ, ਤਾਂ ਉਹ ਗੋਲਡ ਕਾਰਡ ਹੈ 1 ਮਿਲੀਅਨ ਡਾਲਰ ਦੇ ਵਿੱਚ ਤੁਸੀਂ ਲੈ ਸਕਦੇ ਹੋ। ਕੰਪਨੀਆਂ ਦੇ ਮਾਮਲੇ ਦੇ ਵਿੱਚ 2 ਮਿਲੀਅਨ ਡਾਲਰ ਦੀ ਕੀਮਤ ਹੈ, ਸਾਰਿਆਂ ਨੂੰ ਪਤਾ ਹੈ। ਜਦੋਂ ਆਹ ਤਸਵੀਰ ਉਸ ਵੇਲੇ ਦੀ ਹੈ ਜਦੋਂ ਪਹਿਲੀ ਵਾਰ ਝਲਕ ਦਿਖਲਾਈ ਸੀ ਡੋਨਲਡ ਟਰੰਪ ਨੇ ਗੋਲਡ ਕਾਰਡ ਦੀ, ਤਾਂ ਹੁਣ ਕਹਾਂਗੇ ਕਿ ਰਸਮੀ ਤੌਰ ਤੇ ਇਹ ਜਾਰੀ ਕਰ ਦਿੱਤਾ ਗਿਆ ਕਿ ਆਓ ਅਮਰੀਕਾ ਦੇ ਵਿੱਚ ਪੱਕੇ ਤੌਰ ਤੇ ਵਸੋ। ਕੰਪਨੀਆਂ ਦੇ ਮਾਮਲੇ ਦੇ ਵਿੱਚ 2 ਮਿਲੀਅਨ ਡਾਲਰ ਨੇ। ਹੁਣ ਕੰਪਨੀਆਂ ਵੀ ਦੋਚੇਤੀ ਦੇ ਵਿੱਚ ਨੇ ਕਿ ਪਹਿਲਾਂ ਅਸੀਂ $500-700 ਫੀਸ ਭਰਦੇ ਸੀ ਤੇ H1B visa ਮਿਲ ਜਾਂਦਾ ਸੀ। ਫਿਰ ਟਰੰਪ ਸਾਹਿਬ ਨੇ 1 ਲੱਖ ਡਾਲਰ, $100,000 ਫੀਸ ਲਾਗੂ ਕਰਤੀ H1B visa ਤੇ, ਪਰ ਇਹ ਪੱਕਾ ਹੈ। ਇਹਦੇ ਵਿੱਚ ਇਹ ਹੈ ਕਿ ਜੇ ਕੰਪਨੀਆਂ ਚਾਹਣ ਕਿ ਹਾਂਜੀ ਅਸੀਂ ਪੱਕੇ ਤੌਰ ਤੇ ਮੁਲਾਜ਼ਮ ਲਿਆਉਣਾ ਚਾਹੁੰਦੀਆਂ ਨੇ, ਤੇ ਉਹ ਉਹਨਾਂ ਵਾਸਤੇ 2 ਮਿਲੀਅਨ ਡਾਲਰ, ਪਰ ਰਕਮ ਕਾਫੀ ਜ਼ਿਆਦਾ ਹੈ, ਖਰਚਾ ਇੰਨਾ ਕਾਰਪੋਰੇਟਸ ਸ਼ਾਇਦ ਨਹੀਂ ਕਰਨਾ ਚਾਹਣਗੇ। ਹਾਂ, ਕਿਸੇ ਖਾਸ ਮਾਮਲੇ ਦੇ ਵਿੱਚ ਸ਼ਾਇਦ ਹੋ ਸਕਦਾ, ਪਰ ਜੇ ਗੱਲ ਕੀਤੀ ਜਾਵੇ ਕਿ ਆਖਰਕਾਰ ਜਿਹੜੀ ਹੈਗੀ 5 ਮਿਲੀਅਨ ਡਾਲਰ ਵੀ ਇੱਕ ਕੀਮਤ ਰੱਖੀ ਗਈ ਹੈ ਨਵੇਂ ਵੀਜ਼ਾ ਪ੍ਰੋਗਰਾਮ ਦੇ ਤਹਿਤ ਜੇ ਗੱਲ ਕੀਤੀ ਜਾਵੇ ਤਾਂ। ਉਸ ਤੋਂ ਬਾਅਦ ਹੁਣ ਟਿੱਪਣੀ ਪਹਿਲਾਂ ਆਪਾਂ ਡੋਨਲਡ ਟਰੰਪ ਦੀ ਸੁਣ ਲੈਂਦੇ ਹਾਂ, ਪੜ੍ਹ ਲੈਂਦੇ ਹਾਂ।
ਕਿ ਆਖਰਕਾਰ ਉਹਨਾਂ ਨੇ ਗੋਲਡ ਕਾਰਡ ਰਸਮੀ ਤੌਰ ਤੇ ਲਾਂਚ ਕਰਦਿਆਂ ਕੀ ਕਿਹਾ ਹੈ। ਮੇਰੇ ਅਤੇ ਦੇਸ਼ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ, ਅਸੀਂ ਹੁਣੇ-ਹੁਣੇ ਟਰੰਪ ਗੋਲਡ ਕਾਰਡ ਲਾਂਚ ਕੀਤਾ ਹੈ। ਸਾਈਟ ਲਗਭਗ 30 ਮਿੰਟ ਦੇ ਵਿੱਚ ਲਾਈਵ ਹੋ ਜਾਵੇਗੀ। ਮਤਲਬ ਇਹ 2 ਘੰਟੇ 3 ਘੰਟੇ ਪੁਰਾਣੀ ਗੱਲ ਹੈ ਤਾਂ ਇਸ ਵੇਲੇ ਲਾਈਵ ਹੋ ਚੁੱਕੀ ਹੈ।
ਯਾਨੀ ਕਿ ਹੁਣ ਲੋਕ ਅਪਲਾਈ ਕਰ ਸਕਦੇ ਨੇ।
ਬਿਲਕੁਲ, ਆਨਲਾਈਨ ਐਪਲੀਕੇਸ਼ਨਸ ਸ਼ੁਰੂ ਹੋ ਚੁੱਕੀਆਂ ਨੇ। ਬਸ ਸ਼ਰਤ ਇਹ ਹੈ ਕਿ 1 ਮਿਲੀਅਨ ਡਾਲਰ ਮੇਨ ਜਿਹੜੀ ਇਨਵੈਸਟਮੈਂਟ ਹੀ ਕਹਾਂਗੇ ਇੱਕ ਤਰੀਕੇ ਦੀ। ਹਾਲਾਂਕਿ ਪਹਿਲਾਂ ਵੀ ਇਨਵੈਸਟਮੈਂਟ ਵੀਜ਼ੇ ਅਮਰੀਕਾ ਦੇ ਮਿਲ ਰਹੇ ਸੀ, ਪਰ ਟਰੰਪ ਨੇ ਆਪਣੀ ਤਸਵੀਰ ਛਾਪਦਿਆਂ ਇੱਕ ਕਾਰਡ ਤੇ ਜਾਂ ਆਪਣੇ ਨਾਮ ਤੇ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ, ਇਮੀਗ੍ਰੇਸ਼ਨ ਯੋਜਨਾ ਸ਼ੁਰੂ ਕਰ ਦਿੱਤੀ ਹੈ। ਸਾਰਾ ਪੈਸਾ ਯੂਨਾਈਟਿਡ ਸਟੇਟਸ ਸਰਕਾਰ ਦੇ ਕੋਲ ਜਾਵੇਗਾ। ਇਹ ਸਾਡੇ ਦੇਸ਼ ਵਿੱਚ ਕਿਸੇ ਬਿਹਤਰੀਨ ਕਹਾਂਗੇ ਵਿਅਕਤੀ ਜਾਂ ਕਹਿ ਸਕਦੇ ਹਾਂ ਸਕਿਲਡ ਵਰਕਰਸ ਨੂੰ ਲਿਆਉਣ ਦਾ ਤੋਹਫੇ ਵਰਗੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਸਰਕਾਰੀ ਖਜ਼ਾਨੇ ਦੇ ਵਿੱਚ ਅਰਬਾਂ ਡਾਲਰ ਜਮ੍ਹਾਂ ਹੋਣਗੇ। ਹੁਣ 1 ਮਿਲੀਅਨ ਡਾਲਰ, ਦੇਖੋ ਇਹ ਅੰਕੜਾ ਆਪਣੇ ਆਪ ਦੇ ਵਿੱਚ ਪਹਿਲਾਂ ਹੀ ਕਲੀਅਰ ਹੈ ਕਿ EB1, EB2, EB3, EB4 visa programme ਚੱਲਦੇ ਆਏ ਨੇ। ਇਹਨਾਂ ਦੇ ਵਿੱਚ ਇਨਵੈਸਟਮੈਂਟ ਰਾਹੀਂ ਤੁਸੀਂ ਅਮਰੀਕਾ ਦੇ ਪਹਿਲਾਂ ਕਹਾਂਗੇ ਗ੍ਰੀਨ ਕਾਰਡ ਹੋਲਡਰ ਤੇ ਫਿਰ ਅੱਗੇ ਸਿਟੀਜ਼ਨ ਬਣ ਸਕਦੇ ਸੀ। ਆਪਾਂ ਜੇ ਇਹਨਾਂ ਨੂੰ ਅਤੀਤ ਦੀ ਗੱਲ ਵੀ ਮੰਨ ਲਈ ਜਾਵੇ, ਹਾਲਾਂਕਿ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰਨ ਦਾ ਐਲਾਨ ਨਹੀਂ ਕੀਤਾ ਗਿਆ, ਪਰ ਮਸਲਾ ਇਹ ਹੈ ਕਿ ਉੱਥੇ ਕਿੰਨੇ ਕੁ ਲੋਕ ਜਾਂਦੇ ਸੀ। ਇੱਥੇ ਸੀਮਤ ਗਿਣਤੀ ਦੇ ਵਿੱਚ ਉਹੀ ਇਹ ਕਹਿ ਸਕਦੇ ਹਾਂ ਕਿ ਨਵੀਂ ਬੋਤਲ ਪੁਰਾਣੀ ਸ਼ਰਾਬ, ਇੱਕ ਕਹਾਵਤ ਹੈ, old wine and new bottle ਕਹਿੰਦੇ ਹੁੰਦੇ ਨੇ। ਤੇ ਉਹ ਹੈ ਇਹ ਚੀਜ਼ ਕਿ ਬਸ ਕੰਨ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ ਜਿਵੇਂ ਕਹਿ ਸਕਦੇ ਆ ਕਿ ਨੱਕ ਫੜਨਾ, ਚਾਹੇ ਹੱਥ ਘੁਮਾ ਕੇ ਫੜ ਲਓ ਤੇ ਚਾਹੇ ਜਿਵੇਂ ਮਰਜ਼ੀ ਕਰ ਲਓ, ਤੇ ਉਹੀ ਚੀਜ਼ ਕੀਤੀ ਗਈ ਆ। ਹੁਣ ਉਹ ਤਾਂ ਆਲਰੇਡੀ ਚੱਲ ਹੀ ਰਹੀਆਂ ਸੀ ਸਕੀਮਾਂ, ਤੇ ਹੁਣ ਇਹ ਕਹਾਂਗੇ ਕਿ ਫਾਇਦਾ ਕਿਹਨੂੰ ਹੋਊਗਾ? ਫਾਇਦਾ ਤਾਂ ਸਿਰਫ ਅਮੀਰਾਂ ਨੂੰ ਹੋਣਾ। ਹੁਣ ਜਿਹੜੇ ਮਾਤੜ ਕਰਜ਼ਾ ਚੁੱਕ ਕੇ 40 ਲੱਖ 50 ਲੱਖ ਲਾ ਕੇ ਡੋਂਕੀ ਲਾ ਕੇ ਜਾਂਦੇ ਸੀ, ਉਹ ਹੁਣ 9 ਕਰੋੜ ਦਾ ਪ੍ਰਬੰਧ ਥੋੜੀ ਕਰਨਗੇ। 9 ਕਰੋੜ ਦੀ ਇਨਵੈਸਟਮੈਂਟ, ਹਾਲਾਂਕਿ ਚਲੋ ਕੁਝ ਬੰਦੇ ਕੀ ਵੱਡੀ ਗਿਣਤੀ ਦੇ ਵਿੱਚ ਕੁਝ ਲੋਕ ਕਰ ਵੀ ਸਕਦੇ ਨੇ। ਇੰਡੀਆ ਦੇ ਵਿੱਚ ਅਜਿਹੇ ਲੋਕਾਂ ਦੀ ਕੈਪੇਬਿਲਿਟੀ ਹੈ, ਜਿਵੇਂ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਮੋਹਾਲੀ ਵਾਲੇ ਪਾਸੇ, ਮੋਹਾਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ 5000 ਪਲੱਸ ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਤੇ ਇੱਥੇ ਕੀਮਤਾਂ ਕਰੋੜਾਂ ਦੇ ਵਿੱਚ ਨੇ। ਤੇ ਉੱਥੇ ਉਹ ਫੈਮਿਲੀਜ਼, ਉਹਨਾਂ ਫੈਮਿਲੀਜ਼ ਵਾਸਤੇ ਵਧੀਆ ਚੀਜ਼ ਹੈ ਕਿ ਉਹਨਾਂ ਨੂੰ ਖੱਜਲ ਖੁਆਰੀ ਨਹੀਂ ਹੋਊਗੀ ਜੇ ਉਹਨਾਂ ਨੇ US ਜਾਣਾ ਹੈ। ਕਿ ਇੱਕ ਤਾਂ ਹੁਣ ਇੱਥੇ ਤਾਂ ਜ਼ਮੀਨ ਤਾਂ ਸਰਕਾਰ ਨੇ ਲੈ ਹੀ ਲੈਣੀ ਹੈ ਤੇ ਮਾਰਕੀਟ ਰੇਟ ਤੇ ਕੀਮਤਾਂ ਵੀ ਮਿਲ ਜਾਣਗੀਆਂ, ਤੇ ਉਹ ਜਿਹੜਾ ਪੈਸਾ ਖਰਾਬ ਨਹੀਂ ਹੋਊਗਾ, ਇਨਵੈਸਟਮੈਂਟ ਹੋ ਜਾਊਗੀ ਇੱਕ ਤਰੀਕੇ ਦੀ, ਜਾਂ ਕਹਾਂਗੇ ਕਿ ਸੁਪਨਿਆਂ ਦੇ ਮੁਲਕ ਦੇ ਵਿੱਚ ਪੁੱਜ ਜਾਣਗੇ। ਹਾਂ, ਉਹ ਜਾ ਸਕਦੇ ਨੇ। 9 ਕਰੋੜ ਜੇ ਦੇਖਿਆ ਜਾਵੇ ਤਾਂ ਕੋਈ ਵੱਡੀ ਰਕਮ ਵੀ ਨਹੀਂ, ਪਰ ਮਸਲਾ ਇੱਥੇ ਫੇਰ ਆ ਜਾਂਦਾ ਕਿ ਇਹ ਪੂਰੀ ਫੈਮਿਲੀ ਵਾਸਤੇ ਨਹੀਂ ਹੈ।
ਜੇ ਪੂਰੀ ਫੈਮਿਲੀ ਵਾਸਤੇ ਹੋਵੇ 9 ਕਰੋੜ ਫਿਰ ਵੀ ਆ, ਹੁਣ ਕੱਲੇ ਕੱਲੇ ਵਾਸਤੇ 9-9 ਕਰੋੜ ਖਰਚ ਕਰਨਾ ਪਊਗਾ। ਇਹ ਇੱਕ ਬੰਦੇ ਵਾਸਤੇ ਇੱਕ ਕਾਰਡ ਲਾਗੂ ਹੋਊਗਾ। ਪੂਰਾ ਬੰਦਾ ਇੱਕ ਕਹਾਂਗੇ ਇੱਕ ਕਾਰਡ ਲੈ ਕੇ ਆਪਣੀ ਵਾਈਫ ਤੇ ਆਪਣੇ ਬੱਚਿਆਂ ਨੂੰ ਨਾਲ ਨਹੀਂ ਲਿਜਾ ਸਕਦਾ। ਉਹਨਾਂ ਵਾਸਤੇ 9 ਚੌਕ 36, 36 ਕਰੋੜ ਜਿਹੜੇ ਨੇ ਜਾਂ 4 ਮਿਲੀਅਨ ਡਾਲਰ ਖਰਚ ਕਰਨੇ ਹੋਣਗੇ। ਚਲੋ, ਇਹ ਕਿਹੋ ਜਿਹੀ ਯੋਜਨਾ, ਇਹਦੇ ਸਿੱਟੇ ਕਿਹੋ ਜਿਹੇ ਨਿਕਲਣਗੇ, ਫਾਇਦਾ ਹੁੰਦਾ ਲੋਕਾਂ ਨੂੰ, ਪ੍ਰਵਾਸੀਆਂ ਨੂੰ ਕਿ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਪਰ ਦੱਸ ਦਈਏ ਕਿ ਗ੍ਰੀਨ ਕਾਰਡ ਹੋਲਡਰਸ ਜਿਹੜੇ ਹੁਣ ਤੱਕ ਦੇਖਣ ਨੂੰ ਮਿਲੇ ਨੇ, 2022-23 ਦੇ ਅੰਕੜੇ ਜਿਹੜੇ ਨੇ ਕੁਝ ਸਾਹਮਣੇ ਆਏ ਨੇ, ਆਪਾਂ ਉਹ ਸਾਂਝੇ ਕਰ ਦਿੰਦੇ ਹਾਂ। ਮੈਕਸੀਕੋ ਵਾਲੇ ਸਭ ਤੋਂ ਵੱਧ 1,38,000 ਗ੍ਰੀਨ ਕਾਰਡ, ਜਿਹੜੇ ਟੌਪ 5 ਕੰਟਰੀਜ਼ ਨੇ ਉਹਨਾਂ ਦੇ ਵਿੱਚੋਂ 1,38,000 ਮੈਕਸੀਕਨਜ਼ ਨੂੰ ਗ੍ਰੀਨ ਕਾਰਡ ਮਿਲੇ ਪਿਛਲੇ ਸਮੇਂ ਦੌਰਾਨ। ਦੂਜੇ ਨੰਬਰ ਤੇ ਇੰਡੀਅਨਸ ਐਜ਼ ਯੂਜੂਅਲ 1,27,000, ਬਹੁਤਾ ਪਿੱਛੇ ਨਹੀਂ ਹੈਗੇ। ਜੇ ਦੇਖਿਆ ਜਾਵੇ ਕਿਸੇ ਵੇਲੇ ਮੈਕਸੀਕਨਜ਼ 20 ਗੁਣਾ 30 ਗੁਣਾ ਵੱਧ ਹੁੰਦੇ ਸੀ ਇੰਡੀਅਨਸ ਤੋਂ, ਪਰ ਇੱਥੇ ਗ੍ਰੀਨ ਕਾਰਡ ਦੇ ਮਾਮਲੇ ਦੇ ਵਿੱਚ 1,27,000 ਤੇ 1,38,000, 10,000 ਦਾ ਵੀ ਬਹੁਤਾ ਫਰਕ ਨਹੀਂ ਹੈ, 10,000 ਦੇ ਅੰਕੜਾ ਵੀ ਨਹੀਂ ਹੈ। ਤੇ ਚਾਈਨਾ 68,000, ਡੋਮਿਨੀਕਨ ਰਿਪਬਲਿਕ 40,000। ਆਕਾਰ ਦੇ ਹਿਸਾਬ ਨਾਲ ਇਹਨਾਂ ਦਾ ਅੰਕੜਾ ਵੱਧ ਲੱਗਦਾ, ਕਿਉਂਕਿ ਬਿਲਕੁਲ ਬਿਲਕੁਲ ਛੋਟਾ ਜਿਹਾ ਮੁਲਕ ਹੈ ਡੋਮਿਨੀਕਨ ਰਿਪਬਲਿਕ, ਤੇ 40,000 ਬੰਦਿਆਂ ਨੂੰ ਜੇ 1 ਸਾਲ 2 ਸਾਲ ਦੇ ਅੰਦਰ ਗ੍ਰੀਨ ਕਾਰਡ ਮਿਲਦੇ ਨੇ ਤਾਂ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ। ਕਿਊਬਾ, ਜਿਹੜੀ ਕਹਿੰਦੇ ਹੱਡ ਕੁੱਤੇ ਦਾ ਵੈਰ ਜਿਹਨੂੰ ਕਹਿੰਦੇ ਆ ਨਾ, ਉਹ ਮੁਲਕ ਜੋ ਦੁਸ਼ਮਣੀ ਕਿਊਬਾ ਔਰ ਅਮਰੀਕਾ ਦੀ ਹੈ, ਤਾਂ ਉਸ ਦੇ 36,000 ਬਸ਼ਿੰਦਿਆਂ ਨੂੰ ਗ੍ਰੀਨ ਕਾਰਡ ਮਿਲਿਆ, ਮਤਲਬ ਆਪਣਾ ਮੁਲਕ ਛੱਡਿਆ ਹੈ। ਚਲੋ ਉਹ ਉਹਨਾਂ ਨੇ ਅਸਾਈਲਮ ਕਲੇਮ ਕੀਤਾ, ਜੋ ਵੀ ਮਰਜ਼ੀ ਕੀਤਾ, ਆਪਾਂ ਉਹਦੇ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ, ਪਰ ਕੁੱਲ ਮਿਲਾ ਕੇ ਆਖਰਕਾਰ ਇਹ ਗੋਲਡ ਕਾਰਡ ਸ਼ੁਰੂ ਹੋ ਚੁੱਕਿਆ ਹੈ। ਤੇ ਹੁਣ ਇੰਡੀਅਨਸ, ਆਪਾਂ ਤਾਂ ਇੰਡੀਅਨਸ ਦੀ ਗੱਲ ਕਰਾਂਗੇ, ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚੋਂ ਲੋਕ ਜਾਣਗੇ ਜਾਣਗੇ, ਇੱਥੇ ਕੋਈ ਲਿਮਿਟ ਨਹੀਂ ਤੈਅ ਕੀਤੀ ਗਈ ਪਰਵਿੰਦਰ ਜੀ। ਇਹ ਸਭ ਤੋਂ ਵੱਡੀ ਗੱਲ ਹੈ ਕਿ ਅਨਲਿਮਿਟਿਡ ਹੈ, ਬਸ ਪੈਸੇ ਖਰਚੋ, ਪੈਸੇ ਚਾਹੀਦੇ ਨੇ ਉਹਨਾਂ ਨੂੰ, ਡਾਲਰਸ ਚਾਹੀਦੇ ਨੇ, 1 ਮਿਲੀਅਨ ਡਾਲਰ ਪਰ ਪਰਸਨ ਨੇ। ਚਾਹੇ ਤੁਸੀਂ 5 ਜਣਿਆਂ ਦੀ ਫੈਮਿਲੀ ਜਾਓ, ਚਾਹੇ 6 ਜਣਿਆਂ ਦੀ, ਚਾਹੇ ਪੂਰਾ ਲਾਣਾ ਇਕੱਠਾ ਕਰਕੇ ਲੈ ਜਾਓ, ਚਾਹੇ ਪੂਰਾ ਪਿੰਡ ਇਕੱਠਾ ਕਰਕੇ ਲੈ ਜਾਓ, ਉਹਨਾਂ ਨੇ ਤਾਂ 1 ਮਿਲੀਅਨ ਡਾਲਰ ਪਰ ਪਰਸਨ ਲੈ ਲੈਣੇ ਨੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਵੱਡੀ ਅਮਾਉਂਟ ਜਿਹੜੀ ਕਿ ਰੱਖੀ ਗਈ ਹੈਗੀ ਹੈ, ਪਰ ਲੋਕੀ ਜੇ ਸੋਚਣ ਤਾਂ ਇਹ ਵੀ ਗੱਲ ਹੈਗੀ ਹੈ ਕਿ ਜਿਹਦੇ ਕੋਲ ਇੰਨਾ ਪੈਸਾ ਹੋਵੇ ਉਹਨੇ ਅਮਰੀਕਾ ਜਾ ਕੇ ਕੀ ਕਰਨਾ, ਉਹ ਤਾਂ ਇੱਥੇ ਹੀ ਅਮਰੀਕਾ ਬਣ ਜਾਊਗਾ ਜੀ।
ਇਹ ਵਾਕਈ ਇਹ ਦੇਖੋ ਵਿਹਾਰਕ ਗੱਲਾਂ ਹੈ ਜਾਂ ਨਹੀਂ, ਇਹ ਕਹਿਣਾ ਮੁਸ਼ਕਲ ਹੈ। ਹੁਣ ਆਪਾਂ ਕੈਨੇਡਾ ਤੇ ਵੀ ਆਉਣਾ, ਕਿਉਂਕਿ ਉੱਥੇ ਦੇ ਆਪਾਂ ਕ੍ਰਾਈਮ ਜਿਹੜੇ ਰੇਟ ਨੇ ਉਹਨਾਂ ਤੇ ਵੀ ਗੱਲ ਕਰਨੀ ਆ। ਉੱਥੇ ਪ੍ਰਵਾਸੀਆਂ ਨੂੰ ਕਿਸ ਕਿਸਮ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ, ਰੇਸਿਸਟ ਰਿਮਾਰਕਸ ਹੋ ਰਹੇ ਨੇ, ਸਵਾਸਤਿਕ ਦੇ ਨਿਸ਼ਾਨ ਬਣਾਏ ਜਾ ਰਹੇ ਨੇ, ਕਹਿੰਦੇ ਪ੍ਰਵਾਸੀਆਂ ਨੂੰ ਕੱਢੋ ਇੱਥੋਂ, ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਉਹੋ ਜਿਹੀਆਂ ਮੁਸ਼ਕਲਾਂ ਵੀ ਹੁੰਦੀਆਂ, ਪਰ ਉਹੋ ਜਿਹੇ ਫਾਇਦੇ, ਐਡਵਾਂਟੇਜਸ ਐਂਡ ਡਿਸਐਡਵਾਂਟੇਜਸ ਤਕਰੀਬਨ ਹਰ ਮਾਮਲੇ ਦੇ ਵਿੱਚ ਹੁੰਦੀਆਂ ਨੇ, ਚਾਹੇ ਆਪਾਂ ਜਿੱਥੇ ਜਿਸ ਕਿਸੇ ਦੀ ਵੀ ਮਿਸਾਲ ਲੈ ਲਈਏ।
ਦੋ ਹੀ ਹੁੰਦੇ ਆ।
ਹੁਣ ਐਡਵਾਂਟੇਜ ਇਹ ਹੈ ਕਿ ਸਾਫ਼ ਸੁਥਰਾ ਮੁਲਕ, ਸਭ ਤੋਂ ਵੱਡੀ ਗੱਲ।
ਜੀ ਜੀ।
ਹਾਲਾਂਕਿ ਅਮਰੀਕਾ ਦੇ ਵਿੱਚ ਕੈਨੇਡਾ ਦੇ ਮੁਕਾਬਲੇ ਕ੍ਰਾਈਮ ਰੇਟ ਜ਼ਿਆਦਾ ਹੈ, ਪਰ ਫਿਰ ਵੀ ਲੋਕ ਭੱਜਦੇ ਨੇ, ਆਪਣਾ ਨਾਜਾਇਜ਼ ਤਰੀਕੇ ਦੇ ਨਾਲ ਦਾਖਲ ਹੁੰਦੇ ਆਏ ਨੇ।
ਹੂੰ
ਹੁਣ ਚਲੋ ਹਾਲਾਤ ਵੱਖਰੇ ਨੇ, ਡੋਨਲਡ ਟਰੰਪ ਜਦੋਂ ਤੱਕ ਹੈਗੇ ਨੇ ਉਦੋਂ ਤੱਕ ਰਹਿਣਗੇ ਵੀ, ਉਸ ਤੋਂ ਬਾਅਦ ਫੇਰ ਰੁਝਾਨ ਸ਼ੁਰੂ ਹੋ ਸਕਦਾ।
ਹੂੰ ਜੀ।
ਪਰ ਜੇ ਦੇਖਿਆ ਜਾਵੇ ਤਾਂ ਸੁਪਨਿਆਂ ਦੇ ਮੁਲਕ ਤਾਂ ਹੈਗੇ ਨੇ, ਚਾਹੇ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਵਰਗੇ ਮੁਲਕ ਹੋਣ। ਉੱਥੇ ਜਾ ਕੇ ਚਲੋ ਆਪਣੇ ਵਾਲੇ ਕਮਿਊਨਿਟੀ ਵਾਲੇ ਕੁਝ ਜੇ ਗਲਤ ਹਰਕਤਾਂ ਜਾਂ ਅਪਰਾਧ ਕਰਦੇ ਨੇ ਤੇ ਉਹਨਾਂ ਨੂੰ ਸਜ਼ਾਵਾਂ ਵੀ ਮਿਲਦੀਆਂ ਨੇ।
ਸੋ ਬਹੁਤ ਸਾਰੇ ਸਾਡੇ ਦਰਸ਼ਕ ਜਿਹੜੇ ਕਿ ਕਮੈਂਟਾਂ ਜ਼ਰੀਏ ਇਹ ਵੀ ਪੁੱਛ ਰਹੇ ਹੈਗੇ ਨੇ ਉਪਜੀਤ ਜੀ ਕਿ ਜਿਹੜਾ ਕਿ ਇਹ ਗੋਲਡ ਕਾਰਡ ਹੈਗਾ, ਉਹ ਜਦੋਂ ਤੱਕ ਟਰੰਪ ਦਾ ਕਾਰਜਕਾਲ ਹੈ ਉਦੋਂ ਤੱਕ ਵੈਲਿਡ ਹੈ ਜਾਂ ਫਿਰ ਪਰਮਾਨੈਂਟ ਹੀ ਪੱਕੇ ਹੋਊਗੇ ਤੁਸੀਂ ਅਮਰੀਕਾ ਦੇ ਵਿੱਚ?
ਹੂੰ ਹਾਂ, ਬਿਲਕੁਲ। ਇੱਥੇ ਆਹ ਸਵਾਲ ਦੇਖੋ ਜੀ ਸਭ ਤੋਂ ਵੱਡਾ ਆਉਂਦਾ ਹੈ, ਜਦੋਂ ਟਰੰਪ ਸਾਹਿਬ ਜੋ ਬਾਈਡਨ ਸਾਹਿਬ ਦੇ ਐਗਜ਼ੈਕਟਿਵ ਆਰਡਰਸ, ਕਾਰਜਕਾਰੀ ਹੁਕਮ ਰੱਦ ਕਰ ਸਕਦੇ ਨੇ, ਤਾਂ ਦੂਜਾ ਰਾਸ਼ਟਰਪਤੀ ਆ ਕੇ ਕਿਉਂ ਨਹੀਂ ਰੱਦ ਕਰੂਗਾ?
ਹੂੰ ਜੀ।
ਹੁਣ ਇਹਨਾਂ ਨੂੰ ਜਾਂ ਤਾਂ ਫਿਰ ਇੱਥੇ ਪੱਕਾ ਕਿੱਲ ਠੋਕ ਕੇ ਜਾਣਾ ਪਊਗਾ ਕਿ ਜਿਹੜੇ ਜਾਰੀ ਕਰ ਦਿੱਤੇ ਗਏ 2028 ਤੱਕ, ਜਦੋਂ ਤੱਕ ਇਹਨਾਂ ਦਾ ਕਾਰਜਕਾਲ ਹੈ ਤਾਂ ਉਹ ਠੀਕ ਹੈ, ਨਹੀਂ ਤਾਂ ਫਿਰ ਉਹਨਾਂ ਵਾਸਤੇ ਮੁਸ਼ਕਲਾਂ ਹੋ ਜਾਣਗੀਆਂ।
ਹੂੰ ਹੂੰ ਜੀ।
ਵਾਕਈ ਇਹ ਦੇਖੋ, ਰਾਸ਼ਟਰਪਤੀ ਅਮਰੀਕਾ ਦੇ ਰਾਸ਼ਟਰਪਤੀ ਕੋਲ ਬਹੁਤ ਤਾਕਤਾਂ ਨੇ, ਪਰ ਜਦੋਂ ਨਵਾਂ ਆ ਜਾਂਦਾ ਫਿਰ ਉਹ ਜਿਵੇਂ ਹੁਣ ਇਹ ਆਈਸ ਵਾਲਿਆਂ ਦੀ ਗੱਲ ਕਰਨੀ ਆਪਾਂ ਅੱਗੇ, ਜਿਹੜਾ ਨਾਲੋਂ ਨਾਲ ਆਪਣੇ ਕੋਲੇ ਮਸਲਾ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਤਾਂ ਛਡਾਈ ਜਾਂਦੇ ਹੋ, ਉਹ ਪਰਮਜੀਤ ਸਿੰਘ ਅੱਜ ਤੱਕ ਨਹੀਂ ਛੱਡਿਆ ਇੰਡੀਆਨਾ ਦੇ ਵਿੱਚੋਂ ਜਿਹੜਾ ਕਾਬੂ ਕੀਤਾ ਸੀ, ਜਿਹੜਾ ਮਿਲੇਨੇਅਰ ਹੈ, ਉਹ ਕਿਉਂ ਨਹੀਂ ਛੱਡਿਆ ਬਈ?
ਹੂੰ ਜੀ। ਹੂੰ ਹਾਂਜੀ। ਹੂੰ ਹੂੰ
ਉਹਨੇ ਵੀ ਤਾਂ ਹਰ ਕਹਿ ਸਕਦੇ ਹਾਂ ਸ਼ਰਤ ਪੂਰੀ ਕਰਤੀ ਜ਼ਮਾਨਤ ਦੀ ਜਾਂ ਉਹ, ਤੇ ਉਸ ਮਾਮਲੇ ਦੇ ਵਿੱਚ ਤੁਸੀਂ ਇਹ ਕਹਾਂਗੇ ਡਿਸਕ੍ਰਿਮੀਨੇਸ਼ਨ ਕਿਉਂ ਕੀਤਾ ਜਾ ਰਿਹਾ, ਪਾਰਸ਼ੀਅਲਿਟੀ ਕਿਉਂ ਕੀਤੀ ਜਾ ਰਹੀ ਹੈ? ਕਿਉਂਕਿ ਕੈਰੋਲਾਈਨ ਲੈਵਿਟ ਦੀ ਰਿਸ਼ਤੇਦਾਰ ਆਪਾਂ ਸਾਂਝੀ ਕੀਤੀ ਸੀ ਖਬਰ ਇਸੇ ਮੰਚ ਤੇ ਕਿ ਡੋਨਲਡ ਟਰੰਪ ਦੀ ਪ੍ਰੈਸ ਸੈਕਟਰੀ ਕੈਰੋਲਾਈਨ ਲੈਵਿਟ ਦੀ ਭੈਣ ਕਹਿ ਲਓ ਜਾਂ ਰਿਸ਼ਤੇਦਾਰ ਕਹਿ ਲਓ, ਉਸ ਨੂੰ ਕਾਬੂ ਕੀਤਾ ਗਿਆ, ਹੁਣ ਛੱਡਤਾ, ਕਹਿੰਦੇ ਸਾਡੇ ਤੋਂ ਗਲਤੀ ਹੋ ਗਈ।
ਹਾਂਜੀ। ਹੂੰ
ਜਦੋਂ ਗਲਤੀ ਹੋ ਗਈ ਕਹਿੰਦੇ ਅਨਕਨਸਟੀਟਿਊਸ਼ਨਲ ਅਸੀਂ ਕੰਮ ਕਰਦੇ ਹੀ ਨਹੀਂ। ਜੇ ਨਹੀਂ ਕਰਦੇ ਅਨਕਨਸਟੀਟਿਊਸ਼ਨਲ ਤਾਂ 40,000 ਪਲੱਸ ਜਿਹੜੇ ਅਜਿਹੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਡੱਕੇ ਹੋਏ ਨੇ ਜਿਨ੍ਹਾਂ ਦਾ ਕੋਈ ਅਪਰਾਧ ਹੀ ਨਹੀਂ ਹੈ, ਜਿਨ੍ਹਾਂ ਦਾ ਕੋਈ ਅਪਰਾਧਕ ਪਿਛੋਕੜ ਹੀ ਨਹੀਂ, ਫਿਰ ਤੁਸੀਂ ਉਹਨਾਂ ਨੂੰ ਕਿਉਂ ਡੱਕਿਆ ਹੋਇਆ?
ਹੂੰ ਹੂੰ ਹੂੰ
ਤੇ ਜੇ ਇਹਨੂੰ ਫੜਿਆ ਸੀ ਤਾਂ ਇਹਦਾ ਮਤਲਬ ਹੈ ਕਿ ਇਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਮੌਜੂਦ ਹੈ। ਕਹਿੰਦੇ ਜੀ ਇਹਦਾ ਕੋਈ ਅਪਰਾਧਕ ਕ੍ਰਿਮੀਨਲ ਕੋਈ ਰੈਕਰਡ ਨਹੀਂ ਹੈ, ਕੋਈ ਪਿਛੋਕੜ ਨਹੀਂ ਹੈ, ਪੁਲਿਸ ਨੂੰ ਨੋਨ ਨਹੀਂ ਹੈ।
ਹੂੰ
ਉਹ ਤਾਂ 40,000 ਹੋਰ ਵੀ ਹੈਗੇ ਆ, ਉਹ ਤਾਂ ਹੋਰ ਵੀ ਹੈਗੇ ਨੇ, ਫਿਰ ਉਹਨਾਂ ਨੂੰ ਵੀ ਛੱਡ ਦਿਓ।
ਹਾਂਜੀ ਹਾਂ। ਹੂੰ
ਇੱਥੇ ਹੈ ਇਹ ਕਹਾਂਗੇ ਕਿ ਚਾਹੇ ਦੁਨੀਆ ਦਾ ਆਧੁਨਿਕ ਮੁਲਕ ਕਿਉਂ ਨਾ ਹੋਵੇ, ਸਿਫਾਰਸ਼ਾਂ ਜਿਵੇਂ ਇੱਥੇ ਕਹਾਂਗੇ ਕਿ DIG ਦਾ ਮਸਲਾ ਲੈ ਲਓ ਜਾਂ ਹੋਰ ਕਹਿ ਸਕਦੇ ਹਾਂ ਕਿ ਜਿਵੇਂ ਆਹ ਨਵਜੋਤ ਕੌਰ ਸਿੱਧੂ ਕਹਿ ਰਹੇ ਸੀ 500 ਕਰੋੜ ਦੇ ਵਿੱਚ ਕੁਰਸੀਆਂ ਵਿਕਦੀਆਂ ਨੇ, ਚਲੋ ਉਹ ਜਿਵੇਂ ਮਰਜ਼ੀ ਆਪਾਂ ਲਾ ਲਿਆ ਜਾਵੇ, ਕਹਿੰਦੇ ਜਿਹੜਾ ਤਕੜਾ ਉਹਦੇ ਫਿਰ ਸੱਤੀ ਵੀ ਹੀ 100 ਬਣ ਜਾਂਦੇ।
ਹਾਂ। ਜੀ ਜੀ ਜੀ।